ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਝੋਨੇ ਦੀ ਕੰਡੀਸ਼ਨ ਚੈੱਕ ਕਰਾਂਗੇ ਤੇ ਅੱਜ ਸਵਾਲ ਜਵਾਬ ਜਿਹੜੇ ਮੋਸਟ ਕਾਮਨ ਨੇ ਤਿਤਲੀ ਬਾਰੇ, ਤੇਲੇ ਬਾਰੇ, ਸੁੰਡੀ ਬਾਰੇ, ਪਾਣੀ ਬਾਰੇ, ਉਹਨਾਂ ਬਾਰੇ ਚਰਚਾ ਕਰਾਂਗੇ। ਕੁਝ ਕੁ ਕਮੈਂਟ ਆਏ ਸੀ YouTube videos ਦੇ ਉੱਤੇ, ਹਨਾ, Facebook ਦੇ ਉੱਤੇ, ਉਹਨਾਂ ਦੇ ਵਿੱਚੋਂ ਮੋਸਟ ਕਾਮਨ ਕੁਐਸਚਨ ਨੇ ਜਿਹੜੇ, ਉਹਨਾਂ ਦਾ ਜ਼ਿਕਰ ਕਰਾਂਗੇ ਆਪਾਂ ਬਈ ਆਹ ਵੀਡੀਓ ਦੇ ਵਿੱਚ। ਜਿਹੜੇ ਬੰਦੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਜਿਹੜੇ Facebook ਤੇ ਦੇਖ ਰਹੇ ਨੇ ਉਹ ਕਰ ਲਓ ਫੋਲੋ। ਵੀਡੀਓ ਆਪਾਂ ਰੋਜ਼ ਪਾਉਂਦੇ ਰਹਿੰਦੇ ਆ। ਤੇ ਆ ਜਾਓ, ਕੀ ਹਿਸਾਬ ਕਿਤਾਬ ਆ। ਆਹ ਝੋਨਾ ਹੈਗਾ ਜੀ ਮੇਰਾ PR 131 ਤੇ ਇਹਨੂੰ ਪਾਣੀ ਬੰਦ, ਹਨਾ। ਕੱਲ ਇਹਨੂੰ ਪਾਣੀ ਲਾਤਾ, ਲਾਸਟ ਪਾਣੀ ਸੀ, ਤੇ ਹੁਣ 15 ਤਰੀਕ ਤੋਂ ਬਾਅਦ ਬਾਅਦ ਵੱਢਾਂਗੇ, ਕਿਉਂਕਿ ਪਿੰਡਾਂ ਦੇ ਵਿੱਚ ਮਾਹੌਲ ਸਰਗਰਮ ਆ, ਆਪਣੇ ਵੀ ਸਰਗਰਮ ਆ ਸਰਪੰਚੀ ਦਾ, ਉਦੋਂ ਪਹਿਲਾਂ ਤਾਂ ਵੱਢ ਹੀ ਨਹੀਂ ਹੋਣਾ। ਬਾਕੀ ਹਜੇ ਮੁੱਦਾ ਕੋਈ ਨਹੀਂ, ਮਸਲਾ ਬਾਈ ਕੋਈ ਨਹੀਂ ਉਲਝਿਆ, ਹਨਾ। ਆੜ੍ਹਤੀਏ ਵੀ ਹੜਤਾਲ ਨੇ, ਸ਼ੈਲਰ ਮਾਲਕ ਵੀ ਹੜਤਾਲ ਤੇ ਨੇ, ਹਜੇ ਕੋਈ ਮਸਲਾ ਨਹੀਂ। ਸਭ ਤੋਂ ਪਹਿਲਾ ਸਵਾਲ ਜਿਹੜਾ ਮੋਸਟ ਕਾਮਨ ਆਉਂਦਾ ਵੀ ਬਾਈ ਉੱਤੋਂ ਪੱਤੇ ਸੁੱਕ ਗਏ। ਉਹ ਭਰਾਵੋ, ਹੁਣ ਆਪਾਂ ਉੱਤੋਂ ਉਤਲੇ ਪੱਤਿਆਂ ਤੋਂ ਇਹਨਾਂ ਤੋਂ ਕਰਾਉਣਾ ਕੀ ਹੈ, ਇਹ ਸੁੱਕਣਗੇ, ਹਨਾ। ਜਿਨ੍ਹਾਂ ਦੇ ਵਿੱਚ ਜ਼ਿਆਦਾ ਹਰਾਪਣ ਹੈ, ਜਿਵੇਂ ਕੋਈ ਕੋਈ ਪੱਤੇ ਦੇ ਵਿੱਚ ਜ਼ਿਆਦਾ ਹਰਾਪਣ ਹੈ, ਉਹਨੂੰ ਹੁਣ ਸੁੰਡੀ ਪੈਣੀ ਹੈ ਭਰਾਵੋ, ਤੇ ਸੁੰਡੀ ਤੋਂ ਡਰਨਾ ਨਹੀਂ ਆਪਾਂ। ਹੁਣ ਕਹਿੰਦੇ ਪੱਤਾ ਲਪੇਟ ਪੈ ਗਈ ਜੀ, ਪੱਤਾ ਲਪੇਟ ਪੈ ਗਈ ਇਹਨੂੰ, ਤਾਂ ਹੁਣ ਕੀ ਚੱਕਰ ਆ, ਹਨਾ। ਹੁਣ ਆਪਣੇ ਦਾਣੇ ਤੇ ਹਾਰਡਨੈਸ ਬਣ ਗਈ, 90% ਦਾਣਾ ਪੱਕਿਆ ਪਿਆ, 10 ਦਿਨਾਂ ਨੂੰ ਆਪਾਂ ਝੋਨਾ ਵੱਢ ਲੈਣਾ। ਯਾਨੀ ਜਿਹਦੀ ਆਹ ਸਿਚੁਏਸ਼ਨ ਆ, ਲਾਸਟ ਪਾਣੀ ਲਾਤਾ, ਠੀਕ ਹੈ। ਬਾਕੀ ਜਿਹੜਾ ਪਾਣੀ ਲਾਉਣਾ ਨਾ ਲਾਸਟ, ਉਹ ਆਪਦੀ ਜ਼ਮੀਨ ਦੇ ਹਿਸਾਬ ਨਾਲ ਲਾਇਆ ਕਰੋ, ਹਨਾ। ਹਾਂ, ਆਈ ਵਾਰੀ ਮੌਸਮ ਬਲਵਾਨ ਹੁੰਦਾ, ਪਿਛਲੀ ਵਾਰੀ ਆਹ ਦਿਨਾਂ ਦੇ ਵਿੱਚ ਮੌਸਮ ਆ ਜਿਹੜਾ ਟੈਂਪਰੇਚਰ ਸੀ ਉਹ ਡਾਊਨ ਸੀ, ਇਸ ਵਾਰ ਪਿਛਲੀ ਵਾਰ ਨਾਲੋਂ ਟੈਂਪਰੇਚਰ ਆ ਜਿਹੜਾ ਅਪ ਆ, ਪਰ ਆਉਣ ਵਾਲੇ 3-4 ਦਿਨਾਂ ਦੇ ਵਿੱਚ ਟੈਂਪਰੇਚਰ ਡਾਊਨ ਹੋ ਜਾਊਗਾ। ਹਾਲਾਂਕਿ ਹੁਣ 34-35 ਡਿਗਰੀ ਟੈਂਪਰੇਚਰ ਹੁੰਦਾ, ਦਿਨੇ ਬਹੁਤ ਗਰਮੀ ਹੁੰਦੀ ਆ, ਪਰ ਰਾਤ ਨੂੰ ਮੌਸਮ ਠੰਡਾ ਹੋ ਜਾਂਦਾ, ਹਨਾ। ਪਰ ਆਉਣ ਵਾਲੇ 3-4 ਦਿਨਾਂ ਦੇ ਵਿੱਚ ਮੌਸਮ ਸਾਰਾ ਹੀ ਅਨੁਕੂਲ ਹੋ ਜਾਊਗਾ ਤੇ ਕੋਈ ਇੰਨੀ ਡਰਨ ਵਾਲੀ ਗੱਲ ਨਹੀਂ। ਸਾਰਾ ਮੌਸਮ ਐਤਕੀ ਆਪਣੇ ਪੱਖ ਦਾ ਰਿਹਾ, ਕਿਸਾਨੀ ਪੱਖ ਦਾ ਰਿਹਾ, ਹਨਾ, ਬਿਮਾਰੀਆਂ ਬਮੂਰੀਆਂ ਤੋਂ ਰਹਿਤ ਰਿਹਾ, ਤਾਂ ਕੋਈ ਘਬਰਾਉਣ ਦੀ ਬਹੁਤੀ ਲੋੜ ਨਹੀਂ ਹੈਗੀ। ਤੇ ਤੇਲਾ ਵੀਰੇ ਜਿੱਥੇ ਆਇਆ ਉਹ ਬਸ ਆਪਦੀ ਦੋਗੀ ਤੇ ਕਰ ਦਿਓ spray, ਹਨਾ। ਜਿਹੜਾ ਵੱਢਿਆ ਜਾਣਾ ਝੋਨਾ ਉਹ ਨਾ ਕਰਿਓ, ਠੀਕ ਹੈ ਜੀ। ਤਾਂ ਸਵਾਲ ਜਵਾਬ ਜਿਹੜੇ ਆਏ ਸੀ ਉਹਨਾਂ ਬਾਰੇ ਚਰਚਾ ਪਾਉਣੇ ਆ। ਸਭ ਤੋਂ ਪਹਿਲਾਂ ਆਇਆ, ਕਹਿੰਦਾ ਬਾਈ ਜੀ ਪੱਤਾ ਲਪੇਟ ਦਾ ਅਟੈਕ ਬਹੁਤ ਆ ਰਿਹਾ, ਕਿਹੜੀ spray ਦਾ ਰਿਜ਼ਲਟ ਚੰਗਾ? ਬਾਈ ਪਹਿਲੀ ਗੱਲ ਤਾਂ ਜੇ ਤੁਹਾਡਾ ਝੋਨਾ ਮਹੀਨੇ ਤੱਕ ਵੱਢਿਆ ਜਾਣਾ ਜਾਂ 25 ਦਿਨਾਂ 20 ਦਿਨਾਂ ਤੱਕ ਵੱਢਿਆ ਜਾਣਾ, ਤਾਂ ਪੱਤਾ ਲਪੇਟ ਕੁਛ ਵੀ ਨਹੀਂ ਕਹਿੰਦੀ। ਹੁਣ ਪੈ ਲੈਣ ਦਿਓ ਜਿੰਨੀ ਪੈਂਦੀ ਆ, ਕੋਈ ਚੱਕਰ ਨਹੀਂ, spray ਕਰਨ ਦੀ ਕੋਈ ਲੋੜ ਨਹੀਂ। ਹੁਣ ਡਰਨਾ ਕਿਹਦੇ ਤੋਂ ਆਪਾਂ? ਇਕੱਲਾ ਤੇਲੇ ਤੋਂ, ਜਾਂ ਜਿਹੜੀਆਂ ਵੈਰਾਈਟੀਆਂ ਤੁਹਾਡੇ ਕੋਲੇ ਹਜੇ ਗੋਭ 'ਚ ਨੇ, ਹਨਾ, ਉਹਨਾਂ ਨੂੰ ਤੁਸੀਂ spray ਕਰ ਸਕਦੇ ਹੋ ਵੀਰੇ। ਪੱਤਾ ਲਪੇਟ ਦੇ ਲਈ ਹੁਣ ਸਭ ਤੋਂ ਵਧੀਆ ਹੈਗੀ ਆ ਲਿਕੁਇਡ ਪ੍ਰੋਕਲੇਮ ਅਮੈਕਟਿਕ ਬੈਂਜੋਏਟ। ਦੂਜਾ ਕਹਿੰਦਾ ਬਾਈ ਜੀ 28P67 ਦੀ ਮੁੰਜਰ ਬਹੁਤ ਟੁੱਟ ਰਹੀ ਆ, ਕੀ ਹੱਲ ਕਰੀਏ? ਉਹ ਬਾਈ ਹਾਈਬ੍ਰਿਡ ਝੋਨੇ ਦੇ ਵਿੱਚ ਨੈਕ ਬਲਾਸਟ ਆ ਜਾਂਦਾ, ਹਨਾ। ਨੈਕ ਬਲਾਸਟ ਦਾ ਵੀਰੇ ਕੋਈ ਹੱਲ ਨਹੀਂ। ਨੈਕ ਬਲਾਸਟ ਦਾ ਜਾਂ ਤਾਂ ਟਰਾਈਸਾਈਕਲਾਜ਼ੋਲ ਜਿਹਾ ਜਿਹੜਾ ਹੁੰਦਾ, ਠੀਕ ਹੈ, ਉਹ ਕਰ ਸਕਦੇ ਹੋ, ਜਾਂ ਸਟ੍ਰੈਪਟੋਸਾਈਕਲਾਈਨ ਦੀਆਂ ਪੁੜੀਆਂ ਜਿਹੜੀਆਂ ਆਈਆਂ ਨੇ ਉਹ ਕਰ ਸਕਦੇ ਹੋ, ਹਨਾ। ਜਾਂ ਪਹਿਲਾਂ ਦਾ ਇਲਾਜ ਵੀਰੇ ਗੋਭ 'ਚ ਹੁੰਦਾ ਮੇਨ, ਹਨਾ। ਜਾਂ ਤੁਸੀਂ ਗਲੀਲੀਓ ਵੇ ਕਰ ਸਕਦੇ ਹੋ, ਹਨਾ।
ਇਹ ਕਰ ਸਕਦੇ ਹੋ ਬਾਈ। ਬਾਕੀ ਇਹਦਾ basmati ਵਾਲੇ ਵੀਰ ਖਾਸ ਧਿਆਨ ਰੱਖਣ, ਨੈਕ ਬਲਾਸਟ ਬਹੁਤ ਆਉਂਦਾ, ਤਾਂ ਉੱਥੇ ਇੱਕ ਚੰਗਾ ਫੰਗੀ ਸਾਈਡ ਕਰ ਲੈਣ। ਵੈਸੇ ਇਹ ਚੀਜ਼ਾਂ ਪਹਿਲਾਂ ਹੋ ਚੁੱਕੀਆਂ ਨੇ, ਠੀਕ ਹੈ। ਉਸ ਤੋਂ ਬਾਅਦ ਕਹਿੰਦਾ ਵੀਰ ਸਾਡੇ ਦਾਣੇ ਕਾਲੇ ਹੋ ਰਹੇ ਨੇ ਤਾਂ ਕੀ ਕਰੀਏ? ਵੀਰੇ ਦਾਣੇ ਉੱਤੋਂ ਕਾਲੇ ਨੇ ਤਾਂ ਕੋਈ ਚੱਕਰ ਨਹੀਂ ਹੈਗਾ, ਉਹ ਕਈ ਵਾਰੀ ਮੌਸਮ ਦੀ ਮਾਰ ਹੋ ਜਾਂਦੀ ਆ, ਹਨੇਰੀ ਕਣੇ ਨਾਲ ਹਨਾ ਆਪਸ ਦੇ ਵਿੱਚ ਟਕਰਾਉਂਦੇ ਨੇ, ਤਾਂ ਪੋਲੀਨੇਸ਼ਨ ਦੀ ਪ੍ਰੋਬਲਮ ਆ ਉਹ ਹਨਾ। ਜਾਂ ਆਪਣੇ ਤੋਂ spray ਵੇਲੇ ਸਿੱਧੀ ਨਿਓਜ਼ਲ ਆ ਜਿਹੜੀ ਜਾਂ ਸਿੱਧੀ ਧਾਰ ਪ੍ਰੈਸ਼ਰ ਵੱਜ ਜਾਂਦਾ, ਉਦੋਂ ਵੀ ਦਾਣੇ ਕਾਲੇ ਹੋ ਜਾਂਦੇ ਨੇ ਹਨਾ। ਉਹਦਾ ਕੋਈ ਚੱਕਰ ਨਹੀਂ, ਉਹ ਨਾ ਠੀਕ ਹੋਣ ਕਿਸੇ ਫੰਗੀ ਸਾਈਡ ਨਾਲ ਨਾ ਕੁਛ ਹੋਣ। ਆਹ ਪਏ ਜਮਾਂ ਗੋਲਡਨ ਸੁਨਹਿਰੀ ਹਨਾ, ਤੇ ਉਹਦਾ ਕੋਈ ਚੱਕਰ ਨਹੀਂ, ਉਹਦੀ ਕੋਈ ਹੱਲ ਨਹੀਂ ਹੈਗਾ ਤੇ ਨਾ ਹੀ ਕੋਈ ਦਵਾਈ ਉਹਨੂੰ ਠੀਕ ਕਰ ਸਕਦੀ ਹੈ। ਉਦੋਂ ਬਾਅਦ ਇੱਕ ਬਾਈ ਕਹਿੰਦਾ ਅਸੀਂ ਤਾਂ spray ਵੀ ਕੀਤੀ ਸੀ ਗੋਭ ਤੋਂ ਪਹਿਲਾਂ ਇੱਕ ਫੇਮ ਪਲੱਸ ਕਸਟੋਡੀਆ, ਪਰ ਗੋਭ ਦੀ ਸੁੰਡੀ ਸਾਈਡ ਤੇ ਟਰੀ ਥੱਲੇ ਬਹੁਤ ਆ, ਹੁਣ ਕੀ ਕਰੀਏ? ਬਾਈ ਚਿੱਟੀ ਮੁੰਜਰ ਦਾ ਕੋਈ ਹੱਲ ਨਹੀਂ ਹੈਗਾ, ਉਹਨੂੰ ਦੇਖ ਕੇ ਤੁਸੀਂ spray ਨਾ ਕਰੋ। ਚਿੱਟੀ ਮੁੰਜਰ ਜਿਹੜੀ ਨਿਕਲ ਗਈ ਉਹ ਅੱਜ ਤੋਂ ਮਹੀਨਾ ਪਹਿਲਾਂ ਜਿਹੜਾ ਸੁੰਡੀ ਦਾ ਅਟੈਕ ਹੋਇਆ ਸੀ ਉਹਦੇ 'ਚ ਹੋਈ ਆ। ਤੇ basmati ਦੇ ਵਿੱਚ ਹਰੇਕ ਖੇਤ ਦੇ ਕੋਈ ਖੱਬੀ ਖਾਨ ਜਿਹੜਾ ਕਹਿੰਦਾ ਵੀ ਮੇਰੇ ਖੇਤ ਦੇ ਵਿੱਚ ਇੱਕ ਵੀ ਚਿੱਟੀ ਮੁੰਜਰ ਨਹੀਂ, ਮੈਂ ਚੈਲੰਜ ਕਰਦਾ ਬਾਈ ਉਹਨੂੰ, ਮੈਂ ਵੀਡੀਓ ਬਣਾਉਣੀਆਂ ਬੰਦ ਕਰ ਦੂੰਗਾ ਜੇ ਕੋਈ basmati ਦੇ ਵਿੱਚ ਜੇ ਕਿਸੇ ਨੇ ਐ ਸ਼ੋਅ ਕਰਤਾ ਵੀ ਮੇਰਾ ਕਿੱਲਾ ਖੇਤ ਆ ਵੀਰੇ ਇੱਕ ਵੀ ਚਿੱਟੀ ਮੁੰਜਰ ਨਹੀਂ ਨਿਕਲੀ, ਮੈਂ ਵੀਡੀਓ ਉੱਦੇ ਹੀ ਚੈਨਲ ਡਿਲੀਟ ਕਰ ਦੂੰਗਾ। ਚਿੱਟੀ ਮੁੰਜਰ ਵੀਰੇ ਗੋਭ ਦੀ ਸੁੰਡੀ ਤੁਸੀਂ ਕੰਟਰੋਲ ਕਰ ਹੀ ਨਹੀਂ ਸਕਦੇ। ਹਾਂ ਉਹਨੂੰ ਤੁਸੀਂ ਘਟਾ ਜ਼ਰੂਰ ਸਕਦੇ ਹੋ ਫਟੇਰਾ ਪਦਾਨ ਪਾ ਕੇ। ਉਹ ਮੈਂ ਵੀਡੀਓ ਬਹੁਤ ਪਾਈਆਂ ਪਹਿਲਾਂ, ਬਹੁਤ ਪਿੱਟਿਆ ਵੀ ਬਾਈ ਇਹਨਾਂ ਲਈ ਜ਼ਰੂਰੀ ਆ, ਠੀਕ ਹੈ। ਚੰਗੀ spray ਕਰੋ ਹਨਾ, ਬਾਏ ਨੇਮ ਨਹੀਂ ਕਰਨੀ ਤਾਂ ਵਧੀਆ ਚੰਗੀ ਕੰਪਨੀ ਤੋਂ ਲੈ ਕੇ ਕਰੋ ਹਨਾ। ਤੇ ਚਿੱਟੀ ਮੁੰਜਰ ਦਾ ਬਾਈ ਹੁਣ ਕੋਈ ਹੱਲ ਨਹੀਂ ਹੈਗਾ। ਉਸ ਤੋਂ ਬਾਅਦ ਕਹਿੰਦਾ ਬਾਈ ਜੀ ਟਿਲਟ ਦਵਾਈ ਕਰੀਏ ਜਾਂ ਨਾ ਜੀ, ਦੋਧਾ ਭਰ ਗਿਆ ਜੀ ਰੰਗ ਭਾਗ। ਵੀਰੇ ਟਿਲਟ ਕਿਉਂ ਦਾਣਿਆਂ ਦੀ ਚਮਕ ਦੇ ਚੱਕਰ ਦੇ ਵਿੱਚ ਤੁਸੀਂ 2000 ਰੁਪਈਆ ਖਰਚਦੇ ਹੋ, ਉਹਨੇ ਬੂਟਾ ਲਤੜ ਦੋਗੇ ਹਨਾ। 2000 ਦਾ ਖਰਚਾ ਆ ਜਾਂਦਾ ਆਪਣਾ ਜਦੋਂ ਆਪਾਂ spray ਕਰਦੇ ਹਾਂ, ਜਿਹੜੇ ਬੂਟੇ ਮੱਧਦੇ ਆ ਉਹ ਅੱਡ ਨੁਕਸਾਨ ਕਰਦੇ ਆ, ਕੋਈ ਲੋੜ ਨਹੀਂ ਗੀ। ਹੁਣ ਕਹਿੰਦਾ ਬਾਈ ਗੋਭ 'ਚ ਸੁੰਡੀ ਆ, spray ਕਰੀਏ ਜਾਂ ਨਾ 28P67 'ਚ? ਉਹ ਬਾਈ ਭਰਾਵਾ ਗੋਭ ਦੀ ਸੁੰਡੀ ਜਿਹੜੀ ਪੈ ਗਈ, ਮੁੰਜਰ ਤੁਹਾਡੀ ਨਿਕਲ ਆਈ, ਹੁਣ ਤੁਸੀਂ ਗੋਭ ਦੀ ਸੁੰਡੀ ਜਿਹੜੀ ਪੈਣੀ ਸੀ ਉਹ ਪੈ ਗਈ, ਹੁਣ ਕੋਈ ਚੱਕਰ ਨਹੀਂ, ਹੁਣ ਕੋਈ spray ਦੀ ਲੋੜ ਨਹੀਂ। ਵਾਰੀ ਵਾਰੀ ਉਹੀ ਕਮੈਂਟ ਆਉਂਦੇ ਆ, ਵੀਰ ਜੀ ਉਸ਼ੀਨ ਤੇ ਚੈਸ ਕਿੰਨੀ ਪਾਉਣੀ ਆ? ਵੀਰੇ ਜਿਹੜੀ ਉਸ਼ੀਨ ਦੀ ਡੋਜ਼ ਆ ਰਿਕਮੈਂਡੇਸ਼ਨ ਉਹ 80 ਗ੍ਰਾਮ ਆ, ਪਰ ਮੈਂ ਤੁਹਾਨੂੰ ਕਹਿੰਦਾ ਵੀ 100 ਗ੍ਰਾਮ ਉਸ਼ੀਨ ਪਾਓ। ਜਿਹੜੀ ਚੈਸ ਦੀ ਡੋਜ਼ ਆ ਉਹ 120 ਗ੍ਰਾਮ ਆ, ਉਹ 150 ਗ੍ਰਾਮ ਪਾਓ ਜੇ ਤੇਲਾ ਹੈਗਾ ਤੁਹਾਡੇ ਕੋਲੇ ਹਨਾ। ਤੇ ਕੋਰਾਜਨ spray ਬਾਈ ਉਹਦੀ ਡੋਜ਼ ਕਿੰਨੀ? ਉਹਦੀ ਬਾਈ 60 ml ਹੈ, ਤੁਸੀਂ 70-75 ml ਪਾਓਗੇ ਤਾਂ ਵਧੀਆ ਰਹੋਗੇ। ਕੋਰਾਜਨ ਦੇ ਵਿੱਚ ਤੇ ਚੈਸ ਦੇ ਵਿੱਚ ਬਹੁਤ ਗੜਬੜੀ ਆਈ ਹੈ, ਤਾਂ ਇੱਕ ਇਹਨਾਂ ਦੋਨਾਂ ਦਾ ਕੰਬੀਨੇਸ਼ਨ ਆਇਆ, ਮੈਂ ਬਹੁਤ ਵੀਡੀਓ ਪਾਈਆਂ, ਉਹ ਹਜੇ ਯੂਨੀਵਰਸਿਟੀ ਵੱਲੋਂ ਰਿਕਮੈਂਡੇਸ਼ਨ ਨਹੀਂ ਹੋਗੀ ਪਰ ਹੋ ਜੂਗੀ ਹਨਾ, ਉਹ ਤੁਸੀਂ ਕਰ ਸਕਦੇ ਹੋ।
ਜਿਹਦੇ ਵਿੱਚ ਤੁਹਾਡੇ ਕੋਲੇ ਚੈਸ ਦਾ ਟੈਕਨੀਕਲ ਵੀ ਹੈ ਤੇ ਓਸ਼ੀਨ ਦਾ ਟੈਕਨੀਕਲ ਵੀ ਹੈ। ਪੈਕਸਾ ਲਾਉਣ ਜਮਾ ਸਿਰਾ ਬਾਈ, ਉਦੋਂ ਉੱਤੇ ਤਾਂ ਸਿਰਾ ਹੀ ਨਹੀਂ ਹੈਗੀ। ਪੈਕਸਾ ਲਾਉਣ ਤਾਂ ਜਦੋਂ ਹਾਈ ਸਪੈਸ਼ਲ ਆ, 1100 ਰੁਪਈਆ ਕਿੱਥੇ ਲਾਉਣਾ, ਕਿੱਥੇ 1100 ਦੇ ਵਿੱਚ ਸਾਰੀਆਂ ਦਵਾਈਆਂ ਹੋ ਜਾਣੀਆਂ, ਠੀਕ ਹੈ। ਵੀਡੀਓ ਲੰਮੀ ਹੋ ਜੂਗੀ ਬਾਈ, ਬਾਕੀ ਕਮੈਂਟ ਮੈਂ ਅਗਲੀ ਵੀਡੀਓ ਦੇ ਵਿੱਚ ਕਰੂੰਗਾ। ਮੇਨ ਮੇਨ ਜਿਹੜੇ ਸਵਾਲ ਸੀ ਉਹ ਤੁਹਾਡੇ ਕਲੀਅਰ ਹੋ ਗਏ ਹੋਣੇ। ਕਮੈਂਟ ਜ਼ਰੂਰ ਕਰਿਓ ਵੀ ਕਿੰਨੀ ਤਰੀਕ ਤੱਕ ਝੋਨਾ ਵੱਢਿਆ ਜਾਣਾ। ਜੇ ਕੋਈ ਹੋਰ ਸਵਾਲ ਜਵਾਬ ਹੋਇਆ ਤਾਂ ਵੀਡੀਓ ਦੇ ਥੱਲੇ ਲਿਖ ਦਿਓ, ਮੈਂ ਸਾਰੇ ਜਵਾਬ ਦੇ ਦੂੰਗਾ। Thank you so much.